ਤਕੋ ਪਹਿਲਾਂ ਤਾਂ ਮੈਂ ਜਿਹੜਾ ਉਹਨਾਂ ਨੇ ਸਤੀਫਾ ਦਿੱਤਾ ਹੈ ਉਹਦਾ ਸਵਾਗਤ ਕਰਦਾ ਚਲੋ ਭਾਵੇਂ ਲੇਟ ਜ਼ਰੂਰ ਹੋ ਗਿਆ ਪਰ ਅਸਤੀਫਾ ਦਿੱਤਾ ਹੈ ਸ਼ਾਇਦ ਉਹਨ ਵੀ ਅਕਾਲੀ ਦੰਦ ਦੇ ਰਿਵਾਈਵਲ ਵਾਸਤੇ ਅਕਾਲੀ ਦੰਦ ਦੀ ਮੋਰਸ ਜੀਤੀ ਲਈ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ ਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਫੇਰ ਪਰ ਮਾਤਮਾ ਮੇਰ ਕਰੂਗਾ ਪਾਰਟੀ ਬੜੀ ਤਕੜੀ ਹੋ ਕੇ ਨਿਕਲੂਗੀ ਆ ਜੇ ਕਿਤੇ ਉਹਨਾਂ ਨੇ ਕੋਈ ਆਫਦਾ ਸਿਰਫ ਪੱਖ ਬਚਾਉਣ ਲਈ ਜਾਂਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਝ ਸਮੇ ਲਈ ਜਿਹੜਾ ਹੈ ਲੋਕਾਂ ਨੂੰ ਭੁਲੇਖਾ ਪਾਉਣ ਲਈ ਜੇ ਕੀਤਾ ਤਾਂ ਫਿਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਉਹ ਚਾਹੁੰਦੇ ਸ਼ਾਇਦ ਉਸਦਾ ਨਾਮ ਉਹ ਹੈ ਕੀ ਸਮਝਦੇ ਹੋ ਕਿ ਹੁਣ ਪਾਰਟੀ ਦੇ ਸੁਖਵੀਰ ਬਾਦਲਾ ਦਾ ਅਸਤੀਫਾ ਦੇ ਦਿੱਤਾ ਕਿ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਕਿਉਂਕਿ ਗਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ ਹੈ ਕੌਣ ਹੈ ਜੋ ਇੰਨੀ ਮਜ਼ਬੂਤੀ ਦੇ ਨਾਲ ਉੱਪਰ ਲੈ ਕੇ ਦੇਖੋ ਲੋਕਾਂ ਦੀ ਵਰਕਰ ਜਿਹੜੇ ਨੇ ਇਹ ਫੈਸਲਾ ਵਰਕਰ ਕਰਨ ਪੰਜਾਬ ਦੇ ਲੋਕ ਕਰਨ ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਦੇ ਪਰਸਨਲ ਏਜੰਡੇ ਹੁੰਦੇ ਪਰਸਨਲ ਇੰਟਰਸਟ ਹੁੰਦੇ ਹੋ ਸਕਦਾ ਮੇਰੇ ਕੋਈ ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਹਾਂ ਕਿਸੇ ਦਾ ਮੇਰੇ ਮਨ 'ਚ ਕਿਸੇ ਪ੍ਰਤੀ ਰੋਸ ਹੋਵੇ ਨਰਾਜ਼ਗੀ ਹੋਵੇ ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਉਹਨਾਂ ਸਹੀ ਨਾ ਹੋਵੇ ਜੋ ਸਾਡੇ ਥੱਲੋਂ ਵਰਕਰ ਜਿਹੜੇ ਜਿਹੜੇ ਡੈਲੀਗੇਟ ਨੇ ਜਾਂ ਥੱਲੋਂ ਚੁਣ ਕੇ ਜਿਹੜੇ ਲੋਕ ਆਉਣਗੇ ਉਹ ਸਹੀ ਫੈਸਲਾ ਕਰ ਸਕਦੇ ਨੇ ਮੈਂ ਪਰ ਇੱਕ ਗਵਾਹਦਾ ਵੀ ਐਸੀ ਕੋਈ ਸ਼ਖਸੀਅਤ ਹੋਵੇ ਜਿਹਦੇ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ ਕੋਈ ਸਮੁੱਚੇ ਤੌਰ ਤੇ ਪੰਥ ਉਹਦੀ ਅਗਵਾਈ ਕਬੂਲਦਾ ਹੋਵੇ ਚੰਗੀ ਸ਼ਖਸੀਅਤ ਹੋਵੇ ਪ੍ਰਵਾਨਿਤ ਹੋਵੇ ਐਸੀ ਕੋਈ ਸ਼ਖਸੀਅਤ ਜਿਹੜੀ ਲੱਭਦੀ ਹੈ ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ ਕਿਸੇ ਵੀ ਖੇਤਰ ਦੀ ਹੋਵੇ ਜੇ ਕੋਈ ਅਗਵਾਈ ਕਰਨ ਨੂੰ ਅਕਾਲੀ ਦਲ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ ਤਾਂ ਉਹਦਾ ਅਕਾਲੀ ਦਲ ਨੂੰ ਬਹੁਤ ਫਾਇਦਾ ਵੀ ਹੋਏਗਾ ਤੇ ਬੜੇ ਥੋੜੇ ਸਮੇਂ ਵਿੱਚ ਮੈਂ ਕਹਾਂਗਾ ਵੀ ਅਗਲੀਆਂ ਚੋਣਾਂ ਤੱਕ 2 ਸਾਲਾਂ ਵਿੱਚ ਅਕਾਲੀ ਦਲ ਬਹੁਤ ਮਜ਼ਬੂਤ ਹੋ ਕੇ ਨਿਕਲ ਸਕਦਾ ਜੇ ਸਰ ਤੁਸੀਂ ਕਹੇ ਕਿ ਵਰਕਰਾਂ ਦਾ ਫੈਸਲਾ ਹੋਊਗਾ ਵੀ ਕਿਉਂ ਪ੍ਰਚਾਰਨ ਕੀ ਕਿਉਂ ਮੁਹਿੰਮ ਚਲਾਈ ਜਾਊਗੀ ਜਾਂ ਵਰਕਰਾਂ ਨਾਲ ਪਿੰਡੋਂ ਪਿੰਡ ਜਾ ਕੇ ਮੀਟਿੰਗ ਕੀਤੀ ਜਾਊਗੀ ਕਿਸ ਤਰ੍ਹਾਂ ਵਰਕਰਾਂ ਦਾ ਨਹੀਂ ਪਰਤੀ ਦੇਖੋ ਉਹਦਾ ਸਿਸਟਮ ਹੁੰਦਾ ਹੈ ਪਰਤੀ ਹੁੰਦੀ ਹੈ ਤੇ ਜਿਹੜੇ ਜਿਹੜੇ ਥੱਲੇ ਮੈਂਬਰਸ਼ਿਪ ਲੈਂਦੇ ਨੇ ਉਹ ਅੱਗੇ ਆਪਦੇ ਸਰਕਲ ਪ੍ਰਧਾਨ ਚੁਣਦੇ ਨੇ ਜ਼ਿਲ੍ਹਾ ਪ੍ਰਧਾਨ ਚੁਣੇ ਜਾਂਦੇ ਨੇ ਡੈਲੀਗੇਟ ਚੁਣੇ ਜਾਂਦੇ ਨੇ ਫਿਰ ਡੈਲੀਗੇਟ ਜਾ ਕੇ ਆਪਦੇ ਪ੍ਰਧਾਨ ਦੀ ਚੋਣ ਕਰਦੇ ਨੇ ਸੋ ਉਹ ਸਿਸਟਮ ਇੱਕ ਬਣਿਆ ਹੋਇਆ ਪਾਰਟੀ ਦਾ ਉਹਦੇ ਮੁਤਾਬਕ ਜਿਹੜਾ ਹੈ ਚੋਣ ਹੋਣੀ ਚਾਹੀਦੀ ਹੈ ਇਕੱਠੇ ਹੋ ਕੇ ਜਾਂ ਤੁਸੀਂ ਇੱਕ ਛੰਡੇ ਤੇ ਥੱਲੇ ਆਲੀ ਤਿਆਰ ਹੋ ਸਾਰੇ ਜਿਹੜੀ ਬਾਗੀ ਲੀਡ ਹੋਈ ਸੀਗੀ ਕਾਲੀ ਦਲ ਤੋਂ ਸੁਧਾਰ ਲਹਿਰ ਬਣਾਏ ਸੀ ਦੇਖੋ ਬਿਲਕੁਲ ਹੋ ਸਕਦੇ ਆ ਇਹ ਤਾਂ ਅੱਜ ਇੱਕ ਚੰਗੀ ਸ਼ੁਰੂਆਤ ਹੋਈ ਹੈ ਜਿਵੇਂ ਮੈਂ ਕਹੇ ਜੇ ਉਹਨਾਂ ਨੇ ਵਾਕਈ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਹੈ ਤਾਂ ਇਹਦੇ ਚੋਂ ਮੈਂ ਇਹ ਮੰਨਦਾ ਕਿ ਸਾਰਿਆਂ ਨੂੰ ਆਪਣੀਆਂ ਅ ਗੁੱਸੇ ਗਿਲੇ ਭਲਾ ਕੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਤੇ ਜਿਹੜੀਆਂ ਵੀ ਹੋਰ ਵੀ ਤਰ੍ਹਾਂ ਕੋਈ ਕੱਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਹੀਂ ਹੋਰ ਵੀ ਜਿਹੜੀਆਂ ਕੋਈ ਪਿਛਲੇ ਸਮੇਂ ਦੇ ਵਿੱਚ ਕਿੰਨਾ ਕਾਰਨਾ ਕਰਕੇ ਜਿਹੜੇ ਲੋਕ ਪਾਰਟੀ ਤੋਂ ਅੱਡ ਹੋਏ ਨੇ ਉਹਨਾਂ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਇੱਕ ਜਗ੍ਹਾ ਤੇ ਤੇ ਪਾਰਟੀ ਦੀ ਦਿਵਾਰੇ ਮਜ਼ਬੂਤ ਕਰਨ ਵੱਲ ਕੰਮ ਕਰੀਏ ਕੀ ਭਾਜਪਾ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਮਝੌਤੇ ਨੂੰ ਲੈ ਕੇ ਦੁਬਾਰਾ ਗੱਲ ਚੱਲਦੀ ਹੈ ਯਾਰ ਭਾਜਪਾ ਵਾਲੀ ਤਾਂ ਗੱਲ ਆਪਾਂ ਨੂੰ ਕਰਨ ਦੀ ਲੋੜ ਹੀ ਨਹੀਂ ਇਹ ਅਕਾਲੀ ਦਲ ਆਪ ਦੇ ਆਪ ਵਿੱਚ ਮਜ਼ਬੂਤ ਹੈ ਤਾਂ ਫਿਰ ਖੁਦ ਬਹੁਤ ਸਮਰੱਥ ਹੈ ਪੰਜਾਬ ਦੇ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ ਤੇ ਆਪ ਦੇ ਆਪ ਵਿੱਚ ਇੱਕ ਸਭ ਤੋਂ ਵੱਡੀ ਪੰਜਾਬ ਦੀ ਤਾਕਤ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣ ਸਕਦਾ ਸੋ ਕਿਸੇ ਫੌੜੀਆਂ ਦੀ ਭਾਜਪਾ ਦੀ ਆਰ ਹੋਰ ਕਿਸ ਦੀ ਤਾਂ ਲੋੜ ਨਹੀਂ ਪੈਣੀ ਸ੍ਰੀ ਸਵਰਥਾ ਜਿਹੜੀ ਜੀਵਨੀ ਚੋਣਾਂ ਹੋ ਰਹੀਆਂ ਨੇ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨਹੀਂ ਖੜਾ ਕੀਤਾ ਗਿਆ ਤੁਸੀਂ ਸਮਝਦੇ ਵੀ ਇਹਦੇ ਨਾਲ ਕੀ ਬੈਕਫੁੱਟ ਤੇ ਗਿਆਗਾ ਕਿਤਾ ਨੁਕਸਾਨ ਤਾਂ ਹੋਈ ਹੀ ਹੈ ਕਿਉਂਕਿ ਇੱਕ ਤਾਂ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਸ਼ਾਇਦ ਪਾਰਟੀ ਕਮਜ਼ੋਰ ਹੈ ਜਿਹੜੀ ਚੋਣ ਨਹੀਂ ਲੜਾ ਸਕੀ ਕਿਸੇ ਡਰੋਂ ਨਹੀਂ ਜਿਹੜੀ ਇਹ ਪਾਰਟੀ ਨੇ ਚੋਣ ਨਹੀਂ ਲੜਾਈ ਤੇ ਜਿਹੜੇ ਲੋਕਲ ਲੀਡਰਸ਼ਿਪ ਹੁੰਦੀ ਹੈ ਲੋਕਲ ਵਰਕਰ ਹੁੰਦੇ ਨੇ ਉਹਨਾਂ ਚ ਵੀ ਨਿਰਾਸ਼ਤਾ ਹੁੰਦੀ ਹੈ ਕਿ ਲੋਕਾਂ ਨੇ ਵੋਟ ਤਾਂ ਕਿਸੇ ਨੂੰ ਪਾਉਣੀ ਹੈ ਜੇ ਉਮੀਦਵਾਰ ਖੜਾ ਹੋਇਆ ਤੇ ਜਿਹੜੇ ਲੋਕ ਇੱਕ ਵਾਰੀ ਕਿਸੇ ਹੋਰ ਪਾਸੇ ਤੁਰ ਜਾਂਦੇ ਨੇ ਫਿਰ ਉਹਨੂੰ ਮੋੜਨਾ ਬੜਾ ਔਖਾ ਹੁੰਦਾ ਸੋ ਇਹਦੇ ਨਾਲ ਜਿੱਥੇ-ਜਿੱਥੇ ਚੋਣ ਹੋਈ ਹੈ ਉੱਥੇ ਵੀ ਤੇ ਵੈਸੇ ਵੀ ਪੰਜਾਬ ਚੋਰਵਾਲ ਓਰ ਔਰਲ ਜਿਹੜਾ ਪਾਰਟੀ ਦੇ ਵਿੱਚ ਤੇ ਕਾਡਰ ਦੇ ਵਿੱਚ ਮਯੂਸੀ ਤਾਂ ਆਉਂਦੀ ਆਉਂਦੀ ਹੈ ਇਹ ਤਾਂ ਇਹ ਤਾਂ ਸੁਭਾਵਿਕ ਹੈ ਕੀ ਕਿਸੇ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਨੂੰ ਸਪੋਰਟ ਕਰਨ ਦਾ ਹੈ ਕੁਝ ਕਰ ਰਿਹਾ ਹੈ ਜੇ ਨਹੀਂ ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਰਹੇ ਹਾਂ ਇੰਨਾ ਜ਼ੋਰ ਹੈ ਵੀ ਜੇ ਕਿਤੋਂ ਕੋਈ ਪੰਥਕ ਉਮੀਦਵਾਰ ਜਿੱਤ ਸਕਦਾ ਤਾਂ ਉਹ ਅਸੀਂ ਉਸ ਤੇ ਖੁਸ਼ ਹੋਵਾਂਗੇ ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੇ ਚਾਹੇ ਭਾਜਪਾ ਚਾਹੇ ਕਾਂਗਰਸ ਚਾਹੇ ਆਮ ਆਦਮੀ ਪਾਰਟੀ ਉਹਨਾਂ ਦਾ ਤੁਸੀਂ ਪੰਜਾਬ ਪ੍ਰਤੀ ਰਵਈਆ ਸਾਰਿਆਂ ਦਾ ਜਾਣਦੇ ਹੋ ਦੇਖ ਚੁੱਕੇ ਹੋ ਤੇ ਫਿਰ ਵੀ ਜਿਹੜੀਆਂ ਕੋਈ ਪੰਥਕ ਧਿਰਾਂ ਨੇ ਉਹ ਪੰਜਾਬ ਵਾਸਤੇ ਕੌਮ ਵਾਸਤੇ ਸੋਚਦਿਆਂ ਨੇ ਤੇ ਜੇ ਕੋਈ ਵਸਤਾ ਤਕਰੀਬਨ ਜ਼ਿਆਦਾਿਆਂ ਦਾ ਬਾਈਕਾਟ ਹੀ ਹੈ ਪਰ ਜੇ ਕੋਈ ਜਿੱਤ ਸਕਦੀ ਹੈ ਤਾਂ ਅਸੀਂ ਤਾਂ ਫੇਰ ਵੀ ਉਹੀ ਚਾਹਾਂਗੇ ਵੀ ਕੋਈ ਪੰਥਕ ਤੇਰੀ ਜਿੱਤੇ ਸਿਮਰ ਸਿੰਘ ਮਾਨ ਦੇ ਦੋ ਤਾਂ ਬਰਨਾਲੇ ਤੋਂ ਚੋਣ ਲੜ ਰਹੇ ਕੀ ਉਹਨਾਂ ਦੇ ਬਰਨਾਲੇ ਤੇ ਸਪੋਰਟ ਹੋ ਸਕਦੀ ਨਹੀਂ ਅਸੀਂ ਕਿਸੇ ਦਾ ਸਮਰਥਨ ਨਹੀਂ ਕਰ ਰਹੇ ਪਰ ਫੇਰ ਵੀ ਉਹ ਕਹਾਂ ਇਸ ਕੋਈ ਦੋਹਰੇ ਨਹੀਂ ਉਹ ਪੰਥਕ ਤੇਰਨੇ ਤੇ ਮੇਰੇ ਆਪਦੇ ਕੋਲ ਕੋਈ ਅਧਿਕਾਰ ਨਹੀਂ ਮੈਂ ਕਿਸੇ ਦਾ ਸਮਰਥਨ ਕਰ ਸਕਦਾ ਪਾਰਟੀ ਫੈਸਲਾ ਲੈਂਦੀ ਹੈ ਪਰ ਫੇਰ ਵੀ ਬਾਕੀ ਉਮੀਦਵਾਰਾਂ ਨਾਲੋਂ ਤਾਂ ਅਸੀਂ ਉਹਨਾਂ ਨੂੰ ਬਾਕੀਆਂ ਨਾਲੋਂ ਤਾਂ ਚੰਗੇ ਸਮਝਦੇ ਹਾਂ ਤੁਸੀਂ ਸਮਝਦੇ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਕਿਉਂਕਿ ਸਰਕਾਰ ਵੱਲੋਂ ਵੀ ਯਾਤਰ ਸ਼੍ਰੋਣੀ ਅਕਾਲੀ ਦਲ ਨੂੰ ਵੀ ਟਾਰਗੇਟ ਕੀਤਾ ਜਾਂਦਾ ਚਾਹੇ ਕੋ ਪੰਜਾਬ ਦੀ ਜਿਹੜੀ ਵੀ ਪਾਰਟੀ ਹੈ ਉਹ ਲੱਗਦਾ ਵੀ ਇਸ ਅਕਾਲੀ ਦਲ ਮਜ਼ਬੂਤ ਸੀਗੀ ਜਾਂ ਉਸ ਨੂੰ ਇਸ ਲਈ ਟਾਰਗੇਟ ਕੀਤਾ ਜਾਂਦਾ ਨਹੀਂ ਦੇਖੋ ਕੋਈ ਗੱਲ ਨਹੀਂ ਗੱਲ ਟਾਰਗੇਟ ਕਰਨ ਦੀ ਜੇ ਸਾਡੇ ਤੋਂ ਗਲਤੀਆਂ ਹੋਈਆਂ ਕਮੀਆਂ ਰਹੀਆਂ ਤਾਂ ਹੀ ਲੋਕ ਲੋਕਾਂ ਨੇ ਮੂੰਹ ਮੋੜਿਆ ਲੋਕਾਂ ਨੂੰ ਸਿੱਧਾ ਦੋਸ਼ ਨਹੀਂ ਦੇ ਸਕਦੇ ਸਾਨੂੰ ਆਪਦੇ ਆਪ ਨੂੰ ਸੁਧਾਰਨਾ ਪਵੇਗਾ ਅਸੀਂ ਕੋਈ ਇੱਕ ਇਕੱਲੇ ਉਹ ਨਹੀਂ ਕਰਦੇ ਕਿਤੇ ਨਾ ਕਿਤੇ ਵੱਧ ਘੱਟ ਜਿਹੜਾ ਹੈ ਸਾਰਿਆਂ ਨੂੰ ਹੀ ਇਸ ਦੀ ਜ਼ਿੰਮੇਵਾਰੀ ਲੈਣੀ ਪੈਣੀ ਚਾਹੀਦੀ ਹੈ ਬਾਕੀ ਨੁਕਸਾਨ ਕਾਹਲੀਦਲ ਦੇ ਕਮਜ਼ੋਰ ਹੋਣ ਦਾ ਪੰਜਾਬ ਨੂੰ ਹੋਇਆ ਇਸ ਚ ਕੋਈ ਦੋਹਰਾ ਨਹੀਂ ਕਿਉਂਕਿ ਜਿਹੜੀ ਕੋਈ ਰੀਜਨਲ ਪਾਰਟੀ ਹੁੰਦੀ ਹੈ ਉਹੀ ਆਪਦੇ ਸੂਬੇ ਦੀ ਲੜਾਈ ਲੜ ਸਕਦੀ ਹੈ ਜਿਹੜੇ ਕੇਂਦਰੀ ਪਾਰਟੀਆਂ ਨੇ ਉਹਨਾਂ ਦਾ ਕੋਈ ਪੱਕਾ ਸਟੈਂਡ ਨਹੀਂ ਹੁੰਦਾ ਕਿਸੇ ਇੱਕ ਸੂਬੇ ਦੇ ਹੱਕ ਚ ਕਦੇ ਲੜਾਈ ਨਹੀਂ ਲੜ ਸਕਦੀਆਂ ਉਹ ਉਹਨਾਂ ਨੇ ਹਰਿਆਣੇ ਚ ਜਾ ਕੇ ਉਹ ਜੀ ਗੱਲ ਕਰ ਦੇਣੀ ਆ ਪੰਜਾਬ ਚ ਜਾ ਕੇ ਪੰਜਾਬ ਦੀ ਗੱਲ ਕਰ ਦੇਣੀ ਆ ਕਿ ਕਿਸੇ ਹੋਰ ਸਟੇਟ ਜਾ ਕੇ ਉਹਦੀ ਗੱਲ ਕਰ ਲੈਣੀ ਆ ਤੇ ਸੋ ਉਹ ਤਾਂ ਸਿਰਫ ਆਪ ਦਾ ਸਿਆਸੀ ਲਾਹਾ ਲੈਣ ਤੱਕ ਸੋਚਦੀਆਂ ਪਰ ਜਿਹੜੀ ਖੇਤਰੀ ਪਾਰਟੀ ਹੁੰਦੀ ਆ ਉਹ ਉਹ ਆਪਣੀ ਸੂਬੇ ਵਾਸਤੇ ਲੜ ਸਕਦੀ ਹੈ ਉਹਦੇ ਵਾਸਤੇ ਜੂਝ ਸਕਦੀ ਹੈ ਕੁਝ ਪ੍ਰਾਪਤ ਕਰ ਸਕਦੀ ਹੈ ਤੇ ਦੇਖੋ ਇਹ ਹੈਗਾ ਜੇ ਅਕਾਲੀ ਦਲ ਇਹ ਨਹੀਂ ਹੈਗਾ ਵੀ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਉੱਭਰ ਕੇ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਲੋਕਾਂ ਨੇ ਕੋਈ ਹੋਰ ਪਾਰਟੀ ਜਿਹੜੀ ਖੇਤਰੀ ਪਾਰਟੀ ਉੱਭਰ ਸਕਦੀ ਹੈ। ਇਵੇਂ ਹੁਣ ਆਪਣੇ ਨੂੰ ਜਿਹੜਾ ਹੈ ਭਾਈ ਸਰਬਜੀਤ ਸਿੰਘ ਅਮਰਪਾਲ ਸਿੰਘ ਨੂੰ ਵੋਟਾਂ ਪਾਈਆਂ ਹੀ ਨਹੀਂ ਨਾ। ਉਹ ਵੀ ਖੇਤਰੀ ਰੂਪ ਦੇ ਵਿੱਚ ਹੀ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ। ਇੱਕ ਖੇਤਰੀ ਧਿਰ ਬਣ ਕੇ ਕੰਮ ਕਰ ਰਹੇ ਸੀਗੇ। ਸੋ ਅਕਾਲੀ ਦਲ ਹੁਣ ਤੱਕ ਸਭ ਤੋਂ ਲੰਬਾ ਸਮਾਂ ਇੱਕ ਖੇਤਰੀ ਪਾਰਟੀ ਦਾ ਰੋਲ ਅਦਾ ਕਰ ਰਹੀ ਪੰਜਾਬ ਦੀ। ਤੇ ਇਹਦਾ ਕਮਜ਼ੋਰ ਹੋਣ ਦੇ ਕਰਕੇ ਹੀ ਉਹ ਦੂਜੀਆਂ ਤੇ 13 ਜਿਹੜੀਆਂ ਆਮਲੀਆਂ ਉਹ ਵੀ ਆਖਰ ਖੇਤਰੀ ਧਰਾਂ ਨੇ ਤੇ ਇਹ ਇਹ ਸਾਰੀਆਂ ਚੀਜ਼ਾਂ ਨੇ ਕੋਈ ਵੀ ਖੇਤਰੀ ਕੋਈ ਵੀ ਜਿਹੜਾ ਇਲਾਕਾ ਹੈ ਖਾਸ ਤੌਰ ਤੇ ਪੰਜਾਬ ਵਾਜਿਏ ਜਿਹੜੇ ਮਿਨੋਰਟੀ ਸਟੇਟ ਨੇ ਉਹਨਾਂ ਚ ਖੇਤਰੀ ਇੱਕ ਤਾਕਤ ਹਮੇਸ਼ਾ ਰਹੇਗੀ ਰਹੇਗੀ ਇਹ ਕਿਸ ਰੂਪ ਚ ਆਉਂਦੀ ਹੈ ਇਹ ਇਹ ਸਮੇਂ ਨਾਲ ਪਤਾ ਚੱਲੇਗਾ